ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਵੜਿੰਗ ਵਿੱਚ ਚੋਰਾਂ ਨੇ ਇੱਕੋ ਰਾਤ ਵਿੱਚ ਵੱਖ-ਵੱਖ ਖੇਤਾਂ ਵਿੱਚੋਂ ਛੇ ਦੇ ਕਰੀਬ ਟਰਾਂਸਫਾਰਮ ਚੋਰੀ ਕਰ ਲਏ। ਇਸ ਸੰਬੰਧੀ ਕਿਸਾਨਾਂ ਨੇ ਇਨਸਾਫ ਅਤੇ ਅਜਿਹੇ ਲੋਕਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਖੇਤਾਂ 'ਚੋਂ ਗਾਇਬ ਹੋਏ ਟਰਾਂਸਫਾਰਮ ਅਤੇ ਟਰਾਂਸਫਾਰਮਰ ਦੇ ਖੁੱਲ੍ਹੇ ਸਮਾਨ ਕੋਲ ਪਈਆਂ ਬੀਅਰ ਦੀ ਖਾਲੀ ਬੋਤਲਾਂ ਦਰਸਾਉਂਦੀਆਂ ਹਨ ਕਿ ਕਿਵੇਂ ਚੋਰਾਂ ਨੇ ਟਰਾਂਸਫਾਰਮਰ ਚੋਰੀ ਕਰਨ ਦੇ ਨਾਲ-ਨਾਲ ਬੀਅਰ ਦਾ ਆਨੰਦ ਹੀ ਨਹੀਂ ਮਾਣਿਆ, ਸਗੋਂ ਬਿਨਾਂ ਕਿਸੇ ਡਰ ਤੋਂ ਚੋਰੀ ਨੂੰ ਅੰਜਾਮ ਦਿੱਤਾ। ਇੱਕੋ ਰਾਤ ਵਿੱਚ ਇੱਕ ਪਿੰਡ ਵਿੱਚੋਂ ਇੱਕ ਦੋ ਨਹੀਂ ਸਗੋਂ ਅੱਧੀ ਦਰਜਨ ਟਰਾਂਸਫਾਰਮਰ ਚੋਰੀ ਹੋ ਗਏ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਵੜਿੰਗ ਵਿੱਚ ਚੋਰਾਂ ਨੇ ਖੇਤਾਂ ਵਿੱਚੋਂ ਮੋਟਰਾਂ ਨਾਲ ਲੱਗ ਰਹੇ ਛੇ ਟਰਾਂਸਫਾਰਮ ਚੋਰੀ ਕਰ ਲਏ।
ਮੇਰਾ ਨਾਮ ਹੈ ਜੀ ਜੋਗਿੰਦਰ ਸਿੰਘ ਵੜਿੰਗ, ਪਿੰਡ ਪਿੰਡ ਵੜਿੰਗ ਹੈ ਮੇਰਾ। ਤੇ ਰਾਤੀ ਬੀਤੀ ਰਾਤ ਸਾਰੀ ਰਾਤ ਚੋਰਾਂ ਨੇ ਬਹੁਤ ਨੁਕਸਾਨ ਕਰਕੇ ਟਰਾਂਸਫਾਰਮਰ ਲੈ ਗਏ ਲਾਹ ਕੇ। ਇੱਕ ਮੇਰਾ ਲੈ ਗਏ, ਇੱਕ ਨੰਬਰਦਾਰ ਗੁਰਮੇਲ ਸਿੰਘ ਦਾ ਲੈ ਗਏ ਲਾਹ ਕੇ। ਰੋਡ ਦੇ ਉੱਤੇ ਸੀ, ਬੇਖੌਫ ਹੋ ਕੇ ਖੋਲ੍ਹਿਆ, ਕਿਸੇ ਨੂੰ ਕੋਈ ਡਰ ਨਹੀਂ, ਕੋਈ ਇੱਕ ਇੱਕ ਨਟ ਖੋਲ੍ਹ ਕੇ ਲੈ ਕੇ ਗਏ ਚੋਰੀ ਕਰਕੇ। ਇਸ ਕਰਕੇ ਮੈਨੂੰ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਟਰਾਂਸਫਾਰਮਾਂ ਦੀ ਚੋਰਾਂ ਤੇ ਨੱਥ ਪਾਈ ਜਾਵੇ ਤੇ ਮੇਰਾ ਟਰਾਂਸਫਾਰਮ ਸਰਕਾਰ ਤੇ ਬਿਜਲੀ ਮਹਿਕਮਾ ਦੀ ਕਿਰਪਾ ਬੇਨਤੀ ਹੈ ਵੀ ਦਿੱਤਾ ਜਾਵੇ।
ਕੀ ਨਾਮ ਔਰ ਕੀ ਘਟਨਾ ਹੋਈ ਹੈ?
ਬਾਈ ਜੀ, ਮੇਰਾ ਨਾਮ ਚਰਨਜੀਤ ਸਿੰਘ ਹੈ, ਪਿੰਡ ਵੜਿੰਗ ਜੀ। ਆ ਸਾਡੇ ਰਾਤ ਨੂੰ ਜੀ ਟਰਾਂਸਫਾਰਮ ਚੋਰੀ ਹੋ ਗਏ ਜੀ ਤੇ ਅਸੀਂ ਰਾਤ ਨੂੰ ਖੇਤਾਂ 'ਚ ਨ- ਨਿਗਰਾਨੀ ਨਹੀਂ ਰੱਖ ਸਕਦੇ। ਸਰਕਾਰ ਨੂੰ ਇਹੀ ਬੇਨਤੀ ਹੈ ਬਈ ਇਹ ਸਾਨੂੰ ਇਹਦਾ ਹੱਲ ਕੀਤਾ ਜਾਵੇ। ਇਹ ਚਿੱਟੇ ਪੀਣ ਵਾਲੇ ਜਿੰਨੇ ਵੀ ਲੋਕ ਹੈ, ਸਭ ਰਾਤ ਨੂੰ ਜੀ ਚੋਰੀਆਂ ਕਰਦੇ, ਸਾਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਨਸ਼ੇ ਤੇ ਰੋਕ ਲਾਈ ਜਾਵੇ ਤੇ ਸਾਨੂੰ ਇਹਦਾ ਹੱਲ ਕੋਈ ਸਾਡਾ ਕੀਤਾ ਜਾਵੇ ਜੀ। ਅਸੀਂ ਖੇਤਾਂ 'ਚ ਰਾਤ ਨੂੰ ਨਹੀਂ ਆ ਸਕਦੇ ਜੀ, ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ ਜੀ।
ਕਿੰਨੇ ਟਰਾਂਸਫਾਰਮ ਚੋਰੀ ਹੋਏ ਆ?
ਇਹ ਲਗਭਗ ਜੀ ਛੇ ਸੱਤ ਟਰਾਂਸਫਾਰਮ ਚੋਰੀ ਹੋ ਗਏ ਜੀ ਰਾਤ, ਤੇ ਸਾਰੇ ਲੈ ਗਏ ਜੀ, ਸਾਰਾ ਸਮਾਨ ਲੈ ਗਏ ਜੀ ਕੱਢ ਕੇ। ਲੋਕਾਂ ਕੋਲੇ ਜੀ ਮਾਮਲਿਆਂ ਤੇ ਪੈਲੀਆਂ ਜੀ, ਬਹੁਤ ਦੁਖੀ ਹੈ ਜੀ ਲੋਕੀ, ਤੇ ਅੱਗੇ ਹੀ ਨਹੀਂ ਕੋਈ ਸਰਕਾਰ ਤਾਂ ਉੱਤਾ ਵੱਜਦੀ ਜੀ। ਚੋਰਾਂ ਤੇ ਮਾੜਾ ਮੋਟਾ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ।